DainikSavera ਤੇ ਮੈਂ ਹਾਂ ਭਾਵਨਾ। ਪਿੰਡ ਦੇ ਵਿੱਚ ਜਦੋਂ ਲੋਕ ਕਾਲੇ ਰੰਗ ਦੀ ਕਾਰ ਨੂੰ ਦੇਖਦੇ ਆ ਤੇ ਉਹਨਾਂ ਦੇ ਵਿੱਚ ਹਲਚਲ ਮਚ ਜਾਂਦੀ ਆ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਕਾਲੇ ਰੰਗ ਦੀ ਇਸ ਗੱਡੀ ਦੇ ਵਿੱਚ ਤਿੰਨ ਲਾਸ਼ਾਂ ਪਈਆਂ ਹੁੰਦੀਆਂ। ਇੱਕ ਮਹਿਲਾ ਸਮੇਤ ਦੋ ਵਿਅਕਤੀ ਇਸ ਦੇ ਵਿੱਚ ਹੁੰਦੇ ਆ। ਤੇ ਜਦੋਂ ਲੋਕ ਇਸ ਗੱਡੀ ਨੂੰ ਪਹਿਲਾਂ ਦੇਖਦੇ ਆ, ਕਾਲੇ ਰੰਗ ਦੀ ਇਹ ਆਲਟੋ ਗੱਡੀ ਹੁੰਦੀ ਆ, ਇਸ ਨੂੰ ਦੇਖ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਆ ਤੇ ਇੱਕ ਦੂਜੇ ਨਾਲ ਲੋਕ ਗੱਲਾਂ ਬਾਤਾਂ ਜਿਹੜੀਆਂ ਉਹ ਕਰਨ ਲੱਗ ਜਾਂਦੇ ਨੇ ਕਿ ਇਹ ਗੱਡੀ ਇੱਥੇ ਕਿਉਂ ਖੜੀ ਆ। ਤੇ ਫਿਰ ਹੌਲੀ ਹੌਲੀ ਲੋਕ ਇਸਦੇ ਕੋਲ ਜਾਂਦੇ ਨੇ ਤੇ ਪਿੰਡ ਵਾਸੀ ਜਦੋਂ ਇਸਦੇ ਕੋਲ ਜਾ ਕੇ, ਨਜ਼ਦੀਕ ਜਾ ਕੇ ਦੇਖਦੇ ਆ, ਗੱਡੀ ਨੂੰ ਚੈੱਕ ਕਰਦੇ ਆ, ਤਾਂ ਉਸ ਦੇ ਵਿੱਚ ਤਿੰਨ ਲਾਸ਼ਾਂ ਜਿਹੜੀਆਂ ਉਹ ਪਈਆਂ ਹੁੰਦੀਆਂ, ਇੱਕ ਮਹਿਲਾ ਸਮੇਤ ਦੋ ਵਿਅਕਤੀ ਇਸ ਦੇ ਵਿੱਚ ਹੁੰਦੇ ਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਖਲਬਲੀ ਮਚ ਜਾਂਦੀ ਹੈ, ਹੋਸ਼ ਉੱਡ ਜਾਂਦੇ ਪਿੰਡ ਵਾਸੀਆਂ ਦੇ ਤੇ ਸਾਰੇ ਹੀ ਲੋਕ ਇਕੱਠੇ ਹੋ ਕੇ ਇਹ ਦੇਖਣ ਲੱਗਦੇ ਨੇ ਕਿ ਇਹ ਲੋਕ ਕੌਣ ਨੇ। ਤੇ ਇਸੇ ਦੌਰਾਨ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਪਹੁੰਚਦੀ ਆ। ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਤੇ ਦੱਸਦੇ ਨੇ ਕਿ ਪੂਰਾ ਮਾਮਲਾ ਗੜਸ਼ੰਕਰ ਦੇ ਸਰਤੋਜ ਤੋਂ ਸਾਹਮਣੇ ਆਇਆ, ਸਤੋਜ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕਾਲੇ ਰੰਗ ਦੀ ਆਲਟੋ ਗੱਡੀ ਖੜੀ ਹੁੰਦੀ ਆ। ਉਹ ਖੜੀ ਕਾਫੀ ਸਮੇਂ ਦੀ ਹੁੰਦੀ ਆ। ਇਹੀ ਦੇਖ ਕੇ ਲੋਕ ਡਰ ਜਾਂਦੇ ਨੇ ਕਿ ਕਾਫੀ ਸਮੇਂ ਦੀ ਇਹ ਗੱਡੀ ਇੱਥੇ ਖੜੀ ਆ ਤੇ ਇਸ ਦਾ ਕਾਰਨ ਕੀ ਹੋ ਸਕਦਾ, ਕਿ ਇੱਕ ਦੂਜੇ ਦੇ ਨਾਲ ਉਹ ਗੱਲਬਾਤ ਕਰਦੇ ਨੇ ਤੇ ਸੋਚਦੇ ਨੇ ਅਤੇ ਇਹ ਇੱਕ ਦੂਜੇ ਨਾਲ ਗੱਲ ਕਰਦੇ ਨੇ ਕਿ ਗੱਡੀ ਨੂੰ ਚੈੱਕ ਕੀਤਾ ਜਾਵੇ। ਤੇ ਜਦੋਂ ਗੱਡੀ ਨੂੰ ਚੈੱਕ ਕਰਦੇ ਆ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਗੱਡੀ ਦੇ ਵਿੱਚ ਤਿੰਨ ਲੋਕਾਂ ਦੀ ਲਾਸ਼ ਜਿਹੜੀ ਉਹ ਮਿਲਦੀ ਹੈ। ਤਾਂ ਹਾਲਾਂਕਿ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲਿਆ ਕਿ ਲੋਕ ਕੌਣ ਨੇ ਤੇ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਲਾਸ਼ਾਂ ਕਿਵੇਂ ਨੇ, ਕਿਵੇਂ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ, ਕਿ ਕਿਸੇ ਨੇ ਇਹਨਾਂ ਨੂੰ ਮਾਰ ਕੇ ਸੁੱਟਿਆ ਜਾਂ ਕਿਸ ਤਰੀਕੇ ਦੇ ਨਾਲ ਇਹ ਬੋਡੀਜ਼ ਜਿਹੜੀ ਆ ਉੱਥੇ ਮਿਲਦੀਆਂ ਨੇ। ਤੇ ਲਗਾਤਾਰ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਡਰੇ ਹੋਏ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਜਾਂਚ ਜਿਹੜੀ ਹੈ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ। ਤੇ ਪੁਲਿਸ ਦਾ ਕੀ ਕਹਿਣਾ ਇਸ ਦੇ ਵਿੱਚ ਤੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਕੀ ਕਹਿਣਾ ਕਿ ਕਿਵੇਂ ਇਹ ਬੋਡੀਜ਼ ਜਿਹੜੀਆਂ ਉਹਨਾਂ ਨੂੰ ਗੱਡੀ ਦੇ ਵਿੱਚ ਮਿਲਦੀਆਂ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗੜਸ਼ੰਕਰ ਥਾਣੇ ਤੋਂ
ਪੁਲਿਸ ਮੁਲਾਜ਼ਮ।
ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ। ਬਾਕੀ ਹੁਣ ਉਹਨਾਂ ਨੇ ਆਪਣੀ ਡੈੱਡ ਬੋਡੀ ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ ਲੇਡੀ ਜੈਂਟਸ ਦੀਆਂ।
ਡੈਥ ਹੋ ਗਈ ਹੈ ਬੋਡੀਆਂ ਦੀ।
ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਊਗੀ ਉਹ ਸਵੇਰੇ ਦੇਖਿਆ ਜਾਏਗਾ।
ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ, ਰਿਸੀਵ ਹੋਈ ਸੀਗੀ ਕਿ ਸਤਨੌਰ ਪਿੰਡ 'ਚ ਅਲਟੋ ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ ਡੈਥ, ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ, ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗਿਆ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ।
ਵੈਰੀ
ਇਹ ਪਥਰਾਣੇ ਤੋਂ ਦੋਵੇਂ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗੜਸ਼ੰਕਰ ਥਾਣੇ ਤੋਂ
ਪੁਲਿਸ ਮੁਲਾਜ਼ਮ
ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ। ਬਾਕੀ ਹੁਣ ਉਹਨਾਂ ਨੇ ਆਪਣੀ ਜਿਹੜੀ ਡੈੱਡ ਬੋਡੀ ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ ਲੇਡੀ ਜੈਂਟਸ ਦੀਆਂ, ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਊਗੀ ਉਹ ਸਵੇਰੇ ਦੇਖਿਆ ਜਾਊਗਾ।
ਡੈਥ ਹੋ ਗਈ ਹੈ ਬੋਡੀਆਂ ਦੀ?
ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ, ਰਿਸੀਵ ਹੋਈ ਸੀਗੀ ਕਿ ਸਤਨੌਰ ਪਿੰਡ 'ਚ ਆਲਟੋ ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ ਡੈਥ, ਤੇ ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ, ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗਿਆ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ।
ਵੈਰੀ।
ਇਹ ਪਥਰਾਣੇ ਤੋਂ ਦੋਵੇਂ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਭਾਵਨਾ। ਪਿੰਡ ਦੇ ਵਿੱਚ ਜਦੋਂ ਲੋਕ ਕਾਲੇ ਰੰਗ ਦੀ ਕਾਰ ਨੂੰ ਦੇਖਦੇ ਆ ਤੇ ਉਹਨਾਂ ਦੇ ਵਿੱਚ ਹਲਚਲ ਮਚ ਜਾਂਦੀ ਆ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਕਾਲੇ ਰੰਗ ਦੀ ਇਸ ਗੱਡੀ ਦੇ ਵਿੱਚ ਤਿੰਨ ਲਾਸ਼ਾਂ ਪਈਆਂ ਹੁੰਦੀਆਂ, ਇੱਕ ਮਹਿਲਾ ਸਮੇਤ ਦੋ ਵਿਅਕਤੀ ਇਸ ਦੇ ਵਿੱਚ ਹੁੰਦੇ ਆ। ਤੇ ਜਦੋਂ ਲੋਕ ਇਸ ਗੱਡੀ ਨੂੰ ਪਹਿਲਾਂ ਦੇਖਦੇ ਆ, ਕਾਲੇ ਰੰਗ ਦੀ ਇਹ ਆਲਟੋ ਗੱਡੀ ਹੁੰਦੀ ਆ, ਇਸ ਨੂੰ ਦੇਖ ਕੇ ਲੋਕਾਂ ਦੇ ਹੋਸ਼ ਉੱਡ ਜਾਂਦੇ ਆ ਤੇ ਇੱਕ ਦੂਜੇ ਨਾਲ ਲੋਕ ਗੱਲਾਂ ਬਾਤਾਂ ਜਿਹੜੀਆਂ ਉਹ ਕਰਨ ਲੱਗ ਜਾਂਦੇ ਨੇ ਕਿ ਇਹ ਗੱਡੀ ਇੱਥੇ ਕਿਉਂ ਖੜੀ ਆ। ਤੇ ਫਿਰ ਹੌਲੀ ਹੌਲੀ ਲੋਕ ਇਸਦੇ ਕੋਲ ਜਾਂਦੇ ਨੇ ਤੇ ਪਿੰਡ ਵਾਸੀ ਜਦੋਂ ਇਸਦੇ ਕੋਲ ਜਾ ਕੇ, ਨਜ਼ਦੀਕ ਜਾ ਕੇ ਦੇਖਦੇ ਆ, ਗੱਡੀ ਨੂੰ ਚੈੱਕ ਕਰਦੇ ਆ, ਤਾਂ ਉਸ ਦੇ ਵਿੱਚ ਤਿੰਨ ਲਾਸ਼ਾਂ ਜਿਹੜੀਆਂ ਉਹ ਪਈਆਂ ਹੁੰਦੀਆਂ, ਇੱਕ ਮਹਿਲਾ ਸਮੇਤ ਦੋ ਵਿਅਕਤੀ ਇਸ ਦੇ ਵਿੱਚ ਹੁੰਦੇ ਆ। ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਖਲਬਲੀ ਮਚ ਜਾਂਦੀ ਹੈ, ਹੋਸ਼ ਉੱਡ ਜਾਂਦੇ ਪਿੰਡ ਵਾਸੀਆਂ ਦੇ ਤੇ ਸਾਰੇ ਹੀ ਲੋਕ ਇਕੱਠੇ ਹੋ ਕੇ ਇਹ ਦੇਖਣ ਲੱਗਦੇ ਨੇ ਕਿ ਇਹ ਲੋਕ ਕੌਣ ਨੇ। ਤੇ ਇਸੇ ਦੌਰਾਨ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਪਹੁੰਚਦੀ ਆ। ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ ਤੇ ਦੱਸਦੇ ਨੇ ਕਿ ਪੂਰਾ ਮਾਮਲਾ ਗੜਸ਼ੰਕਰ ਦੇ ਸਰਤੋਜ ਤੋਂ ਸਾਹਮਣੇ ਆਇਆ, ਸਤੋਜ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕਾਲੇ ਰੰਗ ਦੀ ਆਲਟੋ ਗੱਡੀ ਖੜੀ ਹੁੰਦੀ ਆ। ਉਹ ਖੜੀ ਕਾਫੀ ਸਮੇਂ ਦੀ ਹੁੰਦੀ ਆ। ਇਹੀ ਦੇਖ ਕੇ ਲੋਕ ਡਰ ਜਾਂਦੇ ਨੇ ਕਿ ਕਾਫੀ ਸਮੇਂ ਦੀ ਇਹ ਗੱਡੀ ਇੱਥੇ ਖੜੀ ਹੈ ਤੇ ਇਸ ਦਾ ਕਾਰਨ ਕੀ ਹੋ ਸਕਦਾ, ਕਿ ਇੱਕ ਦੂਜੇ ਦੇ ਨਾਲ ਉਹ ਗੱਲਬਾਤ ਕਰਦੇ ਨੇ ਤੇ ਸੋਚਦੇ ਨੇ ਅਤੇ ਇਹ ਇੱਕ ਦੂਜੇ ਨਾਲ ਗੱਲ ਕਰਦੇ ਨੇ ਕਿ ਗੱਡੀ ਨੂੰ ਚੈੱਕ ਕੀਤਾ ਜਾਵੇ। ਤੇ ਜਦੋਂ ਗੱਡੀ ਨੂੰ ਚੈੱਕ ਕਰਦੇ ਆ ਤੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਗੱਡੀ ਦੇ ਵਿੱਚ ਤਿੰਨ ਲੋਕਾਂ ਦੀ ਲਾਸ਼ ਜਿਹੜੀ ਉਹ ਮਿਲਦੀ ਹੈ। ਤਾਂ ਹਾਲਾਂਕਿ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲਿਆ ਕਿ ਲੋਕ ਕੌਣ ਨੇ ਤੇ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਲਾਸ਼ਾਂ ਕਿਵੇਂ ਨੇ, ਕਿਵੇਂ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ, ਕਿ ਕਿਸੇ ਨੇ ਇਹਨਾਂ ਨੂੰ ਮਾਰ ਕੇ ਸੁੱਟਿਆ ਜਾਂ ਕਿਸ ਤਰੀਕੇ ਦੇ ਨਾਲ ਇਹ ਬੋਡੀਜ਼ ਜਿਹੜੀ ਆ ਉੱਥੇ ਮਿਲਦੀਆਂ ਨੇ। ਤੇ ਲਗਾਤਾਰ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਡਰੇ ਹੋਏ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਜਾਂਚ ਜਿਹੜੀ ਹੈ ਇਸ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਹੈ। ਤੇ ਪੁਲਿਸ ਦਾ ਕੀ ਕਹਿਣਾ ਇਸ ਦੇ ਵਿੱਚ ਤੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਕੀ ਕਹਿਣਾ ਕਿ ਕਿਵੇਂ ਇਹ ਬੋਡੀਜ਼ ਜਿਹੜੀਆਂ ਉਹਨਾਂ ਨੂੰ ਗੱਡੀ ਦੇ ਵਿੱਚ ਮਿਲਦੀਆਂ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗ ਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਗੜਸ਼ੰਕਰ ਥਾਣੇ ਤੋਂ
ਪੁਲਿਸ ਮੁਲਾਜ਼ਮ
ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ। ਬਾਕੀ ਹੁਣ ਉਹਨਾਂ ਨੇ ਆਪਣੀ ਜਿਹੜੀ ਡੈੱਡ ਬੋਡੀ ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ ਲੇਡੀ ਜੈਂਟਸ ਦੀਆਂ।
ਡੈਥ ਹੋ ਗਈ ਹੈ ਬੋਡੀਆਂ ਦੀ?
ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਊਗੀ ਉਹ ਸਵੇਰੇ ਦੇਖਿਆ ਜਾਊਗਾ।
ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ, ਰਿਸੀਵ ਹੋਈ ਸੀਗੀ ਕਿ ਸਤਨੌਰ ਪਿੰਡ 'ਚ ਅਲਟੋ ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ ਡੈਥ, ਜਿਹੜਾ ਅਸੀਂ ਮੌਕੇ 'ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ, ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗਿਆ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ।
ਵੈਰੀ।
ਇਹ ਪਥਰਾਣੇ ਤੋਂ ਦੋਵੇਂ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਹੈ। ਕੰਨਾ ਫੂਸੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗ ਗਿਆ। ਮੈਂ।